ਤੇ 2022 ਮਾਡਲ ਦਾ ਜਗਤਜੀਤ ਦਾ ਰੀਪਰ ਮਿੱਤਰੋ 1,45,000 ਦਾ ਦੇ ਦਾਂਗੇ, ਕਿਤੋਂ ਨਹੀਂ ਮਿਲਣਾ, ਬਹੁਤ ਜਾਇਜ਼ ਰੇਟ 'ਚ ਆ। ਜੇ ਤੁਸੀਂ ਘਰੋਂ ਰੀਪਰ ਲਓਗੇ ਜਾਂ ਨੈੱਟ ਤੇ ਦੇਖੋਗੇ 2 ਲੱਖ ਰੇਟ ਹੈਗਾ ਇਹ ਰੀਪਰ ਦਾ, ਆਪਾਂ ਤੁਹਾਨੂੰ 1,45,000 ਦਾ ਦੇ ਦਾਂਗੇ। ਲੁੱਟ ਲਓ ਮਿੱਤਰੋ ਮੇਲਾ, ਅੱਜ ਦੇ ਰੇਟ ਨੇ ਇਹ। ਲਓ ਜੀ ਮਿੱਤਰੋ, 2022 ਮਾਡਲ ਆ ਵਿਸ਼ਵਕਰਮਾ ਦਾ ਦਿੜਬੇ ਵਾਲਿਆਂ ਦਾ ਮਿੱਤਰੋ, ਤੇ ਰੇਟ ਰਹਿਣ ਵਾਲਾ ਹੈਗਾ ਇਹਦਾ 1,45,000, ਬਹੁਤ ਜਾਇਜ਼ ਜਿਹਾ ਰੇਟ ਆ। 2022 ਮਾਡਲ ਇੰਨੇ ਰੇਟ 'ਚ ਕਿਤੋਂ ਨਹੀਂ ਮਿਲਦਾ। ਤੇ ਮਿੱਤਰੋ ਅੱਜ ਦਾ ਰੇਟ ਹੈਗਾ, ਤੇ ਗਾਹਾਂ ਜਾ ਕੇ ਰੀਪਰ ਮਹਿੰਗੇ ਹੋ ਜਾਣਗੇ, ਤੁਹਾਨੂੰ ਪਤਾ ਹੀ ਆ। ਤੇ ਮਿੱਤਰੋ ਜੇਕਰ ਤੁਸੀਂ ਵੀ ਤੂੜੀ ਵਾਲੇ ਰੀਪਰ ਖਰੀਦਣਾ ਚਾਹੁੰਦੇ ਹੋ ਤੇ ਇੱਧਰ ਉੱਧਰ ਤੁਰੇ ਫਿਰਦੇ ਮਿੱਤਰੋ, ਸਸਤੇ ਰੇਟ 'ਚ ਕਿਤੋਂ ਮਿਲ ਨਹੀਂ ਰਿਹਾ, ਤਾਂ ਮਿੱਤਰੋ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਆਹ ਖੜੇ ਨੇ ਮਿੱਤਰੋ ਸਸਤੇ ਰੇਟ 'ਚ ਰੀਪਰ, 2022 ਮਾਡਲ, ਕੰਡੀਸ਼ਨ ਚੈੱਕ ਕਰ ਲਓ ਆਜੋ। ਪੂਰਾ ਸਾਫ਼ ਰੀਪਰ, A to Z original ਹੈਗਾ ਜੀ, ਤੇ ਬਾਕੀ ਪੂਰਾ ਸਾਫ਼ ਰੀਪਰ ਹੈਗਾ। ਵਿੱਚੋਂ ਦਿਖਾ ਦਿਓ ਜੀ ਥ੍ਰੈਸ਼ਰ ਦੀ ਕੰਡੀਸ਼ਨ, ਟਾਇਰਾਂ ਟੂਰਾਂ ਦਾ ਠੀਕ ਆ ਰੀਪਰ। ਤੇ ਬਾਕੀ ਪਿੱਛੋਂ ਕੰਡੀਸ਼ਨ ਚੈੱਕ ਕਰਾ ਦਿਓ। ਤੇ ਬਾਕੀ ਮਿੱਤਰੋ ਕਰ ਲਓ ਇਧਰਲੀ ਸਾਈਡ ਦੀ ਕੰਡੀਸ਼ਨ ਵੀ ਚੈੱਕ ਕਰ ਲਓ, ਪੂਰਾ ਸਾਫ਼ ਰੀਪਰ ਹੈਗਾ, ਬਹੁਤ ਸੋਹਣੀ ਕੰਡੀਸ਼ਨ ਚ ਹੈਗਾ, 2022 ਮਾਡਲ ਹੈਗਾ। ਤੇ ਬਾਕੀ ਮਿੱਤਰੋ ਮਸ਼ੀਨ ਬਾਡੀ ਚ ਚੋਪਰ ਨਹੀਂ ਹੈਗਾ, ਤੇ ਰੇਟ ਬਹੁਤ ਜਾਇਜ਼ ਜਿਹਾ ਰਹਿਣ ਵਾਲਾ ਹੈਗਾ ਮਿੱਤਰੋ। ਪਹਿਲਾਂ ਆਪਾਂ ਤੁਹਾਨੂੰ ਨੰਬਰ ਦੱਸ ਦਿੰਦੇ ਹੈਗੇ, ਆਪਣਾ ਨੰਬਰ ਹੈਗਾ ਜੀ 7527826731, ਤੇ ਇੱਕ ਨੰਬਰ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹੈਗੇ ਜੀ, 82647 80744। ਲਓ ਜੀ ਮਿੱਤਰੋ, 2022 ਮਾਡਲ ਆ ਵਿਸ਼ਵਕਰਮਾ ਦਾ ਦਿੜਬੇ ਵਾਲਿਆਂ ਦਾ ਮਿੱਤਰੋ, ਤੇ ਰੇਟ ਰਹਿਣ ਵਾਲਾ ਹੈਗਾ ਇਹਦਾ 1,45,000, ਬਹੁਤ ਜਾਇਜ਼ ਜਿਹਾ ਰੇਟ ਆ। 2022 ਮਾਡਲ ਇੰਨੇ ਰੇਟ 'ਚ ਕਿਤੋਂ ਨਹੀਂ ਮਿਲਦਾ। ਤੇ ਮਿੱਤਰੋ ਅੱਜ ਦਾ ਰੇਟ ਹੈਗਾ, ਤੇ ਗਾਹਾਂ ਜਾ ਕੇ ਰੀਪਰ ਮਹਿੰਗੇ ਹੋ ਜਾਣਗੇ, ਤੁਹਾਨੂੰ ਪਤਾ ਹੀ ਆ। ਜੋ ਅੱਗੇ ਹੋਰ ਦਿਖਾਉਣੇ ਤੁਹਾਨੂੰ, ਉਹ ਵੀ ਬਹੁਤ ਜਾਇਜ਼ ਜਿਹੇ ਰੇਟ ਦਾ ਰੀਪਰ ਆ। ਲਓ ਜੀ ਮਿੱਤਰੋ, ਆਹ ਖੜਾ ਗਾ ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦੇ ਵਿੱਚ ਜਗਤਜੀਤ ਦਾ ਰੀਪਰ, ਜਿਹੜਾ ਬਹੁਤ ਘੱਟ ਮਿਲਦਾ ਮਿੱਤਰੋ ਅੱਜ ਦੇ ਟਾਈਮ 'ਚ। 22 ਮਾਡਲ ਹੈਗਾ, ਤੇ ਇਧਰਲੀ ਸਾਈਡ ਦੀ ਕੰਡੀਸ਼ਨ ਚੈੱਕ ਕਰਾਓ। ਤੇ ਮਿੱਤਰੋ ਇਹ ਰੀਪਰ ਬਣਿਆ ਹੋਇਆ ਹੈਗਾ ਚੋਪਰ ਬਾਡੀ ਦਾ, ਤੇ ਚੋਪਰ ਬਾਡੀ ਦਾ ਕੋਈ ਬਾਹਲਾ ਫਰਕ ਵੀ ਨਹੀਂ ਹੈਗਾ ਮਿੱਤਰੋ, ਰੇਟ ਦੀ ਫਰਕ ਪੈਂਦਾ ਥੋੜਾ ਘਣਾ। ਤੇ ਟਾਇਰ ਬਿਲਕੁਲ ਇੱਕ ਨੰਬਰ ਨੇ ਮਿੱਤਰੋ, ਪੈਂਚਰ ਪੁੰਚਰ ਹੋਣ ਵਾਲੇ ਟਾਇਰ ਨਹੀਂ ਹੈਗੇ, ਉਹ ਟਾਇਰਾਂ ਨਾਲੋਂ ਵਧੀਆ ਟਾਇਰ ਨੇ ਇਹ। ਆਹ ਇਧਰਲੀ ਸਾਈਡ ਦੀ ਕੰਡੀਸ਼ਨ ਚੈੱਕ ਕਰਾਓ, ਚੈੱਕ ਕਰੋ ਜੀ, ਪੂਰਾ ਸਾਫ਼ ਰੀਪਰ ਹੈਗਾ, ਐਨ ਇੱਕ ਨੰਬਰ ਰੀਪਰ ਆ, ਓਰੀਜਨਲ ਰੀਪਰ ਹੈਗਾ। ਤੇ ਬਾਕੀ ਮਿੱਤਰੋ ਆਪਾਂ ਤੁਹਾਨੂੰ ਪਿੱਛੇ ਤੋਂ ਕੰਡੀਸ਼ਨ ਚੈੱਕ ਕਰਾ ਦਿੰਦੇ ਆਂਗੇ। ਤੇ ਬਾਕੀ ਮਿੱਤਰੋ ਬਾਹਲਾ ਕੰਮ ਨਹੀਂ ਹੋਣ ਵਾਲਾ ਰੀਪਰ ਦਾ। ਤੇ ਨੰਬਰ ਆਪਾਂ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦੇ ਆਂਗੇ। ਤੇ ਮਿੱਤਰੋ 7527826731, 82647 80744। ਪਿੰਡ ਹੈਗਾ ਮਿੱਤਰੋ ਖੜਿਆਲ ਕੋਠੇ, ਜ਼ਿਲ੍ਹਾ ਸੰਗਰੂਰ, ਨੇੜੇ ਸੁਨਾਮ। ਤੇ 2022 ਮਾਡਲ ਦਾ ਜਗਤਜੀਤ ਦਾ ਰੀਪਰ ਮਿੱਤਰੋ 1,45,000 ਦਾ ਦੇ ਦਾਂਗੇ, ਕਿਤੋਂ ਨਹੀਂ ਮਿਲਣਾ, ਬਹੁਤ ਜਾਇਜ਼ ਰੇਟ 'ਚ ਆ। ਜੇ ਤੁਸੀਂ ਘਰੋਂ ਰੀਪਰ ਲਓਗੇ ਜਾਂ ਨੈੱਟ ਤੇ ਦੇਖੋਗੇ 2 ਲੱਖ ਰੇਟ ਹੈਗਾ ਇਹ ਰੀਪਰ ਦਾ, ਆਪਾਂ ਤੁਹਾਨੂੰ 1,45,000 ਦਾ ਦੇ ਦਾਂਗੇ। ਲੁੱਟ ਲਓ ਮਿੱਤਰੋ ਮੇਲਾ, ਅੱਜ ਦੇ ਰੇਟ ਨੇ ਇਹ।